ਜੇ ਠੱਗੀਆਂ ਵੱਜੀਆਂ ਨਾ, ਰਾਤ ਨੂੰ ਨੀਂਦ ਨਹੀਂ ਆਉਂਦੀ ਗੀ, ਐਵੇਂ ਲੋਕ ਸੂਸੜ ਕਰਦੇ ਗੇ, ਮਜਬੂਰੀਆਂ ਕਰਦੇ ਐ। ਸ਼ੌਂਕ ਹੈ ਤੇ ਚੜਨ ਦਾ ਯਾਰ। ਇਹ ਆਹ ਛੋਟੇ ਹਾਥ ਤੇ ਵੇਖੋ, ਮੂੰਹ ਵਾਲਾ ਕੀ ਬਣਿਆ ਪਿਆ, ਕੀ ਕਾਮਯਾਬ ਹੋ ਜੂ ਬਾਈ ਯਾਰ, ਹੱਕ ਦਿਓ ਮੈਨੂੰ।
ਹਾਰਟ ਦੀ ਪ੍ਰੋਬਲਮ ਆ ਜੀ ਇਸ ਬੱਚੇ ਨੂੰ ਜੀ, ਇਹਦਾ
ਹਾਰਟ ਦੀ ਪ੍ਰੋਬਲਮ।
ਪਿੰਡ ਨੇ ਬੱਚ- ਪੈਸੇ ਇਕੱਠੇ ਕਰਕੇ ਬਚਾਏ ਬੱਚੇ ਨੂੰ।
ਜ਼ਮੀਨ ਸੀ ਜਿਹੜੀ ਉਹ ਵੇਚ ਕੇ ਇਹਨੇ ਉੱਥੇ ਲਾਤੀ, ਉਹਨੂੰ ਦੇ ਦੇ ਪੈਸੇ ਸਾਰੇ, ਹੁਣ ਕੋਲੇ ਕੱਖ ਵੀ ਨਹੀਂ ਰਿਹਾ। ਦੋਨੇ ਪਿਓ ਪੁੱਤ ਬਜੋਰਤ ਤੇ ਆ ਜੀ। ਡੇਢ ਕਿੱਲਾ ਸੀ ਜੀ, ਡੇਢ ਕਿੱਲਾ ਵੇਚ ਕੇ ਤੇ ਡੇਢ ਦੀ ਡੇਢ ਹੀ ਵਿਚਾਰੇ ਨੇ ਸਾਰੀ ਵੇਚਦੀ, ਕੋਲੇ ਕੁਛ ਵੀ ਨਹੀਂ ਰਹਿ ਗਿਆ ਜੀ। ਕੋਈ ਪੁਲਿਸ ਨੇ ਸੁਣਵਾਈ ਨਹੀਂ ਕੀਤੀ ਜੀ, ਉਲਟਾ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਕੋਈ ਸੁਣਵਾਈ ਨਹੀਂ ਕੀਤੀ ਪੁਲਿਸ ਨੇ।
ਕਿਤੇ ਕਿਸੇ ਨੂੰ ਲੈ ਕੇ ਜਾਂਦਾ ਇਹਨੂੰ, ਕਿਤੇ ਐਸਐਸਪੀ ਦਫ਼ਤਰ, ਕਿਤੇ ਜੈਤੋ ਥਾਣੇ ਦੇ ਵਿੱਚ। ਅੱਠ ਮਹੀਨਿਆਂ ਤੋਂ ਬਾਅਦ ਅੱਜ ਬੰਦਾ ਪ੍ਰਸ਼- ਉਹ ਟੈਂਕੀ ਤੇ ਚੜਿਆ ਅੱਕ ਕੇ। ਜੇ ਹੱਲ ਹੁੰਦਾ ਹੁੰਦਾ ਤਾਂ ਉਹ ਨਾ ਚੜਦਾ ਟੈਂਕੀ ਦੇ ਉੱਤੇ।
ਬੀਜੇਪੀ ਦੀ ਉਹਨੂੰ ਪੂਰੀ ਚਾਹੇ ਉਹਦੀ ਗੱਡੀ ਤੇ ਨੰਬਰ ਪਲੇਟ ਐਂਟੀ ਕਰਪਸ਼ਨ ਪਤਾ ਨਹੀਂ ਕੀ ਲਿਖਿਆ ਵਾ ਉਹਦਾ, ਐਂਟੀ ਕਰਪਸ਼ਨ ਦਾ ਲਾਇਆ ਵਾ ਉਹਦਾ ਬੀਜੇਪੀ ਦਾ।
ਹੈ ਉਹਦੇ ਨਾਲ ਲਿੰਕ?
ਰਾਣਾ ਸੋਢੀ ਦਾ ਨਾਂ ਲੈਂਦਾ ਜੀ। ਹਾਂਜੀ।
ਤੇ ਅੱਕ ਕੇ ਇਹ ਬੋਤਲ ਹੁਣ ਪੈਟਰੋਲ ਦੀ ਲੈ ਕੇ ਗਿਆ। ਹੋ ਸਕਦਾ ਗਲਤ ਕੰਮ ਕਰ ਲਏ, ਪਰ ਅਸੀਂ ਤਾਂ ਉਹਦੀਆਂ ਮਿੰਨਤਾਂ ਕਰੀ ਜਾਂਦੇ ਵੀ ਨਹੀਂ, ਤੂੰ ਇਹ ਗਲਤ ਕੰਮ ਨਹੀਂ ਕਰਨਾਗਾ। ਹਾਂ ਵੀ ਤੂੰ ਆ ਜਾ ਥੱਲੇ, ਕੋਈ ਨਹੀਂ, ਪਿੰਡ ਤੇਰਾ ਸਾਥ ਦੇਊਗਾ। ਪਿੰਡ ਬਹੁਤ ਸਾਥ ਦੇ ਜਾਂਦਾ, ਪਰ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਜੀ।
ਅਸੀਂ ਇਸ ਵਕਤ ਫਰੀਦਕੋਟ ਜ਼ਿਲ੍ਹੇ ਦੇ ਢੈਪੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਵਿਅਕਤੀ ਟੈਂਕੀ ਉੱਪਰ ਚੜ੍ਹਿਆ ਹੋਇਆ ਹੈ। ਪੈਟਰੋਲ ਦੀ ਬੋਤਲ ਉਹਦੇ ਹੱਥ ਵਿੱਚ ਹੈ, ਟੈਂਕੀ ਦੇ ਉੱਪਰ ਚੜ੍ਹਿਆ ਹੋਇਆ ਹੈ। ਚੜ੍ਹਨ ਦੀ ਵਜ੍ਹਾ ਇਹ ਹੈ ਕਿ ਅੱਜ ਤੋਂ ਲਗਭਗ ਸਾਲ ਦੇ ਕਰੀਬ ਸਮਾਂ ਪਹਿਲਾਂ ਇੱਕ ਏਜੰਟ ਨੇ ਉਸ ਦੇ ਪੁੱਤਰ ਨੂੰ ਬਾਹਰ ਭੇਜਣ ਦੇ ਨਾਮ ਤੇ ਠੱਗੀ ਮਾਰੀ, ਜਾਲੀ ਵੀਜ਼ੇ ਲਵਾਏ। ਇਹ ਦਰ-ਦਰ ਭਟਕਿਆ, ਕਦੇ ਐਸਐਸਪੀ ਦਫ਼ਤਰ, ਕਦੇ ਥਾਣਿਆਂ ਤੇ, ਕਦੇ ਡੀਐਸਪੀ ਦਫ਼ਤਰ। ਜਦੋਂ ਸੱਤ ਤੋਂ ਅੱਠ ਮਹੀਨੇ ਕਿਸੇ ਅਫਸਰ ਨੇ ਸੁਣਵਾਈ ਨਾ ਕੀਤੀ, ਕਿਸੇ ਪ੍ਰਸ਼ਾਸਨ ਨੇ ਸੁਣਵਾਈ ਨਾ ਕੀਤੀ, ਤਾਂ ਅੱਕ ਹਾਰ ਕੇ ਅੱਜ ਇਹ ਕਦਮ ਉਠਾਉਣ ਚੜਿਆ। ਵਜ੍ਹਾ ਕੀ ਹੈ, ਕਾਰਨ ਕੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਉਹਨਾਂ ਦਾ ਪੁੱਤਰ ਮੌਜੂਦ ਹੈ, ਘਰ ਦੇ ਮੌਜੂਦ ਹੈ ਕਿ ਅ, ਕਾਰਨ ਕੀ ਹੈ ਕਿ ਇਹ ਵਿਅਕਤੀ ਨੂੰ ਹੁਣ ਟੈਂਕੀ ਤੇ ਚੜ੍ਹਨਾ ਪਿਆ। ਕੀ ਨਾਮ ਬਾਈ ਤੁਹਾਡਾ?
ਮੇਰਾ ਅਰਸ਼ਦੀਪ ਸਿੰਘ ਜੀ।
ਅੱਛਾ, ਕੀ ਮਾਮਲਾ ਕੀ ਹੈ?
ਇਹ ਬਾਹਰ ਜਾਣ ਦੇ ਉਹ ਸੀਗਾ ਜੀ।
ਕੀ ਬਾਹਰ ਜਾਂ ਸੋ ਸ਼ੁਰੂ ਤੋਂ ਦੱਸਿਓ ਵੀ ਕੀ ਤੁਸੀਂ ਕੀਤਾ, ਕਿਹੜਾ ਏਜੰਟ ਹੈ, ਕਿੱਥੇ ਕੀ ਹੈ?
ਭੁੱਲਰ ਪਿੰਡ ਦਾ ਏਜੰਟ ਹੈ ਸੁਖਪ੍ਰੀਤ ਨਾਂ, ਸਨ of Barla Singh ji.
ਕੰਮ ਕਿੱਥੇ ਕਰਦਾ?
ਇਹ ਮੁਕਤਸਰ ਕਰਦੇ, ਨਿਊ ਫਲਾਈਵੇ ਫਰਮ ਦਾ ਨਾਂ ਸੀ ਇਹਦਾ, ਹੁਣ ਬੰਦ ਆ ਜੀ ਉਹ ਵੀ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ? ਮਾਰੀ ਸ਼ੁਰੂ ਸਾਰੀ ਗੱਲ ਡਿਟੇਲ ਚ ਵੀ ਤੁਸੀਂ ਕਿਵੇਂ ਗਏ, ਕੀ ਹੋਇਆ?
ਇਹ ਖਿੜਕੀਆਂ ਵਾਲੇ ਤੁਸੀਂ ਉਹਨਾਂ ਨੇ ਸਾਨੂੰ ਮਿਲਾਇਆ ਸੀ ਇਹਨਾਂ ਨਾਲ ਵੀ ਤੁਹਾਡੀ ਫਾਈਲ ਲਵਾ ਦਿੰਦੇ ਹਾਂ। ਇਹ ਕਹਿੰਦੇ ਠੀਕ ਹੈ ਜੀ। ਇਹ ਸਿਕਿਉਰਿਟੀ ਵਜੋਂ ਇਹਨਾਂ ਨੇ ਸਾਥੋਂ ਢਾਈ ਲੱਖ ਰੁਪਇਆ ਪਹਿਲਾਂ ਲਿਆ ਵੀ ਤੁਹਾਡਾ ਤਿੰਨ ਮਹੀਨਿਆਂ 'ਚ ਅਸੀਂ ਵੀਜ਼ਾ ਲਵਾ ਕੇ ਦੇਵਾਂਗੇ, ਅਤੇ ਤਿੰਨ ਮਹੀਨਿਆਂ ਤੋਂ ਬਾਅਦ ਇਹਨਾਂ ਦਾ ਸਾਲ ਹੋ ਗਿਆ ਜੀ, ਕੋਈ ਵੀਜ਼ਾ ਨਹੀਂ।
ਹੂੰ ਹੂੰ ਹੂੰ
ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਵੀਜ਼ਾ, ਇਹਨਾਂ ਨੇ ਸਾਥੋਂ ਬਾਅਦ 'ਚ ਕੋਈ ਉਹ ਨਹੀਂ ਕੀਤਾ। ਸਾਨੂੰ ਬਾਅਦ 'ਚ ਇਹਨੇ ਅਪਰੂਵਲ ਕੱਢ ਕੇ ਦਿੱਤੀ ਜਾਲੀ ਆਪਦੇ ਕੋਲੋਂ, ਅਤੇ ਉਦੋਂ ਗਾਂਹ ਸਾਨੂੰ ਕਹਿੰਦਾ ਜੀ ਵੀਜ਼ਾ ਆ ਗਿਆ ਤੁਹਾਡਾ ਅਤੇ ਤੁਸੀਂ ਐਂ ਕਰੋ, ਮੇਰੇ ਖ ਖਾਤੇ 'ਚ ਪੈਸੇ ਕਰ ਦਿਓ, ਮੈਂ ਗਾਂਹ ਏਜੰਟ ਨੂੰ ਭੇਜਣੇ ਆ।
ਠੀਕ ਹੈ। ਹੂੰ
ਇਹਦੇ ਖਾਤੇ 'ਚ S H D F C bank 'ਚੋਂ ਇਹਨੇ ਕਰਵਾਇਆ ਜੀ ਖਾਤੇ 'ਚ ਆਪਦੇ ਪੈਸੇ।
ਹੂੰ
ਅਤੇ ਉਦੋਂ ਗਾਂਹ ਇਹਨੇ ਜਦੋਂ ਅਸੀਂ ਕਿਹਾ ਵੀ ਸਾਰਾ ਕੁਝ ਕਰਵਾ ਤਾ, ਇਹਨੇ ਹੋਰ ਇੱਕ ਉਹ ਕੱਢ ਕੇ ਦਿੱਤੀ ਸਾਨੂੰ।
ਹੂੰ
ਅਤੇ ਉਦੋਂ ਗਾਂਹ ਜਦੋਂ ਅਸੀਂ ਇਹਨੂੰ ਇਹ ਸ਼ੋਪਿੰਗ ਆਪ ਕਰਾ ਕੇ ਗਿਆ ਬੰਦਾ ਜੀ ਸਾਨੂੰ ਹਾਂਜੀ, ਸ਼ੋਪਿੰਗ ਆਪ ਕਰਾ ਕੇ ਗਿਆ, ਘਰੇ ਆਉਂਦਾ ਜਾਂਦਾ ਸੀਗਾ ਜੀ।
ਅੱਛਾ, ਤੁਹਾਨੂੰ ਇੰਨੀ ਨੇੜਤਾ ਸੀ? ਹੂੰ ਹੂੰ
ਅਤੇ ਆਇਆ ਘਰੇ, ਕਹਿੰਦਾ ਤੇਰੀ ਕੱਲ੍ਹ ਦੀ ਫਲਾਈਟ ਆ, ਕੇਕ ਕਟਵਾਇਆ, ਸਾਰੇ ਰਿਸ਼ਤੇਦਾਰ ਸੱਦੇ ਗਏ।
ਹੂੰ ਹੂੰ
ਤੇ ਰਿਸ਼ਤੇਦਾਰ ਸੱਦ ਲਏ ਸਾਰੇ ਤੇ ਕੇਕ ਕਟਵਾ ਕੇ ਗਿਆ, ਆਪ ਵੀ ਆਇਆ ਤੇ ਆ ਕੇ ਬਾਅਦ ਚ ਬੋਲਦਾ ਟਰਮੀਨਲ ਡਿੱਗ ਪਿਆ ਦਿੱਲੀ ਤੇ ਤੇਰੀ ਫਲਾਈਟ ਕੱਲ੍ਹ ਦੀ ਆ।
ਹੂੰ ਅੱਛਾ। ਹੂੰ
ਅਸੀਂ ਕਿਹਾ ਠੀਕ ਆ ਵੀ ਸਾਨੂੰ, ਅਸੀਂ ਕਿਹਾ ਵੀ ਤੂੰ ਫੋਟੋ ਤਾਂ ਭੇਜ ਪਾਸਪੋਰਟ ਦੀ।
ਹੂੰ
ਪਾਸਪੋਰਟ 'ਤੇ ਕੋਈ ਸਟੈਂਪ ਨਹੀਂ ਗਾ, ਪੇਪਰ ਵੀਜ਼ਾ ਕੱਢ ਕੇ ਦਿੱਤਾ ਜੀ ਇਹਨੇ ਸਾਨੂੰ।
ਹੂੰ
ਅਤੇ ਉਦੋਂ ਗਾਂਹ ਅਸੀਂ ਇਹਨੂੰ ਕਿਹਾ ਵੀ ਉਹ ਹੁਣ ਸਾਡਾ ਉਹ ਇੱਦੂ ਬਾਅਦ ਇਹਨੇ ਸਾਡੇ ਨਾਲ ਐਗਰੀਮੈਂਟ ਕੀਤਾ ਕੋਟਕਪੂਰੇ ਕਚਹਿਰੀਆਂ 'ਚ ਵੀ ਜੇ ਤੁਹਾਡਾ ਵੀਜ਼ਾ ਮੈਂ ਇੰਨੇ ਟਾਈਮ 'ਚ ਦੁਬਾਰਾ ਮੈਂ ਕਰ ਦੇਣਾ, ਮੇਰੇ ਨਾਲ ਗਾਂਹ ਤੋਂ ਠੱਗੀ ਵੱਜ ਗਈ ਆ, ਜੇ ਨਹੀਂ ਆਉਂਦਾ ਤਾਂ ਮੇਰੇ ਨਾਲ ਜਿਵੇਂ ਮਰਜ਼ੀ ਕਰ ਲਿਓ।
ਹੂੰ ਹੂੰ
ਚੈੱਕ ਸਾਨੂੰ ਦੇ ਕੇ ਗਿਆ ਜੀ ਆਪਦੇ ਆਹ।
ਹੂੰ
ਅਤੇ ਉਦੋਂ ਗਾਂਹ ਉਹ ਗੱਲਾਂ ਨੂੰ ਵੀ ਸਾਲ ਦੋ ਸਾਲ ਹੋਣ ਵਾਲੇ ਆ, ਕੋਈ ਸੁਣਵਾਈ ਨਹੀਂ ਕੀਤੀ। ਉਦੋਂ ਗਾਂਹ ਅਸੀਂ ਐਸ ਐਸ ਪੀ ਦਫ਼ਤਰ ਦੇ ਵੀ ਗਏ,
ਤੁਸੀਂ ਉਹ ਬੰਦੇ ਨੂੰ ਕਿਹਾ ਵੀ ਪੈਸੇ ਮੋੜ?
ਪੈਸੇ ਮੋੜ ਲਾਰੇ ਲਾ ਜਾਂਦਾ, ਅੱਜ ਸਵੇਰ ਅੱਜ ਸਵੇਰ ਕਰ ਦਿੰਦਾ ਜੀ।
ਅੱਜ ਸਵੇਰ, ਅੱਜ ਸਵੇਰ।
ਹਾਂਜੀ, ਮੇਰਾ ਸਾਢੇ ਪੰਦਰਾਂ ਲੱਖ ਤਾਂ ਔਨਲਾਈਨ ਗਿਆ ਜੀ ਸਾਰਾ ਜਿਹੜਾ।
ਕਿੰਨੇ ਪੈਸੇ ਭਰੇ ਸੀ ਤੁਸੀਂ? ਅੱਛਾ, ਜਿਹਦਾ ਰਿਕਾਰਡ ਆ ਤੁਹਾਡੇ ਕੋਲੇ?
ਹਾਂਜੀ, ਅਤੇ ਛੇ ਲੱਖ ਮੈਨੂੰ ਘਰੋਂ ਗਿਆ ਜੀ।
ਠੀਕ ਹੈ। ਛੇ ਲੱਖ ਮੰਗੋਗੇ, ਯਾਨੀ ਕਿ ਇੱਕੀ ਬਾਈ ਲੱਖ ਰੁਪਇਆ ਤੁਹਾਡਾ ਗਿਆ।
ਹਾਂਜੀ ਹਾਂਜੀ,
ਤੇ ਇੱਕੀ ਬਾਈ ਲੱਖ ਚੋਂ ਕਿੰਨੇ ਮੋੜੇ ਹਜੇ ਤੱਕ?
ਹਲੇ ਕੋਈ ਨਹੀਂ ਮੁੜਿਆ ਜੀ।
ਜਦੋਂ ਨਹੀਂ ਮੋੜੇ, ਅਹ, ਤੁਸੀਂ ਇਹਨੂੰ ਕਿਹਾ ਵੀ ਅਸੀਂ ਬਈ ਕੰਪਲੇਂਟ ਕਰਾਂਗੇ?
ਕੰਪਲੇਂਟ ਕਰਾਂਗੇ ਕਹਿੰਦਾ ਕਰ ਦਿਓ ਕੋਈ, ਇਹ ਬੀਜੇਪੀ 'ਚ ਹੱਥ ਆ ਜੀ ਆਹ ਬੰਦੇ ਦਾ।
ਬੀਜੇਪੀ ਚ ਹੱਥ।
ਹਾਂਜੀ
ਤੇ ਤੁਸੀਂ ਫਿਰ ਕੰਪਲੇਂਟ ਕੀਤੀ?
ਹਾਂਜੀ, ਕੰਪਲੇਂਟ ਐਸ ਐਸ ਪੀ ਦਫ਼ਤਰ 'ਚ ਵੀ ਗਏ ਅਸੀਂ ਦੋ ਵਾਰੀ, ਕੋਈ ਸੁਣਵਾਈ ਨਹੀਂ ਹੋਈ ਉੱਥੇ ਵੀ।
ਕਿਹਨੂੰ ਕੰਪਲੇਂਟ ਕੀਤੀ? ਠੀਕ ਹੈ। ਕੋਈ ਸੁਣਵਾਈ
ਨਹੀਂ, ਮਾਰਕ ਕਰ ਦਿੰਦੇ ਆ, ਜੈਤੋ ਡੀ ਐਸ ਪੀ ਨੂੰ ਮਾਰਕ ਕੀਤੀ ਆ ਦੋ ਵਾਰੀ, ਉਹ ਉੱਥੇ ਕਹਿ ਦਿੰਦੇ ਆ ਠੀਕ ਆ ਪਰਚਾ ਕਰਦੇ ਆ।
ਹੂੰ
ਦੋ ਵਾਰੀ ਸੱਦਿਆ ਵੀ ਇਹਨੂੰ, ਪਰ ਉੱਥੇ ਕੋਈ ਨਹੀਂ, ਉੱਥੇ ਵੀ ਲਾਰਾ ਲਾ ਕੇ ਜਾ ਵੜਦਾ, ਅੱਜ ਸਵੇਰ ਅੱਜ ਸਵੇਰ ਕਰ ਦਿੰਦਾ।
ਹਾਂ, ਸਵੇਰ ਤੇ ਫਿਰ ਇਹ
ਹਾਂ।
ਪਿੰਡ ਦੀ ਵੀ ਦੱਸ ਵੀ ਉਹਦੇ ਪਿੰਡ ਵੀ ਗਏ ਸੀ ਸਾਰੇ ਦੇ ਪਿੰਡ ਭੁੱਲਰੀ ਵੀ ਗਏ ਸੀ, ਸਾਰੀ ਪੰਚਾਇਤ ਗਈ, ਸਾਡੇ ਪਿੰਡ ਦੇ ਪੂਰੇ ਟਰਾਲੀ ਭਰ ਕੇ ਗਈ ਸੀ ਜੀ, ਕਿਸਾਨ ਯੂਨੀਅਨ ਵਾਲੇ ਵੀ ਗਏ ਸੀ ਜੀ।
ਦੱਸੋ ਦੱਸੋ। ਹਾਂ, ਹਾਂ ਹੂੰ
ਉੱਥੇ ਇਹਨਾਂ ਤੇ ਪੁਲਿਸ ਪਵਾਈ ਗਈ, ਉਲਟਾ ਪੈਸੇ ਦੇਣ ਦੇ ਬਜਾਏ ਪੁਲਿਸ ਪਵਾਈ ਗਈ ਵੀ ਤੁਸੀਂ ਚਾਰ ਸੌ ਵੀ ਆ ਸਾਡੇ ਕੋਲੇ ਆਣ ਕੇ ਸਾਡੇ ਤੇ ਦਬਾਅ ਪਾਉਂਦੇ ਉਹ ਕਰਦੇ ਆ।
ਹੂੰ ਹੂੰ ਹੂੰ
ਠੀਕ ਆ, ਇਹਦੇ ਕੋਲੇ ਕੱਖ ਨਹੀਂ ਰਿਹਾ ਜੀ। ਜ਼ਮੀਨ ਸੀ ਜਿਹੜੀ ਉਹ ਵੇਚ ਕੇ ਇਹਨੇ ਉੱਥੇ ਲਾਤੀ, ਉਹਨੂੰ ਦੇ ਦੇ ਪੈਸੇ ਸਾਰੇ, ਹੁਣ ਕੋਲੇ ਕੱਖ ਵੀ ਨਹੀਂ ਰਿਹਾ। ਦੋਨੇ ਪਿਓ ਪੁੱਤ ਬੱਜੋ ਰੱਤੇ ਆ ਜੀ। ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਨੂੰ ਇਨਸਾਫ ਮਿਲ ਜੇ।
ਕਿੰਨੀ ਜ਼ਮੀਨ ਸੀ ਮਾਤਾ?
ਡੇਢ ਕਿੱਲਾ ਸੀ ਜੀ, ਡੇਢ ਕਿੱਲਾ ਵੇਚ ਕੇ ਤੇ ਡੇਢ ਦੀ ਡੇਢ ਵਿਚਾਰੇ ਨੇ ਸਾਰੀ ਵੇਚਦੀ, ਕੋਲੇ ਕੁਛ ਵੀ ਨਹੀਂ ਰਹਿ ਗਿਆ ਜੀ।
ਮਤਲਬ ਜ਼ਮੀਨ ਵੀ ਗਈ, ਪੁੱਤ ਵੀ ਬਾਹਰ ਨਹੀਂ ਗਿਆ ਤੇ
ਪੁੱਤ ਵੀ ਬਾਹਰ ਨਹੀਂ ਗਿਆ ਜੀ, ਪੁੱਤ ਵੀ ਬੱਜੋ ਰੱਤਾ ਤੇ ਆਪ ਵੀ ਬੱਜੋ ਰੱਤਾ ਸਰ। ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਸਰ। ਉੱਥੇ ਜਾ ਕੇ ਵੀ ਇਹਨਾਂ ਦੀ ਬੇਇੱਜ਼ਤੀ ਕੀਤੀ ਇਹਨਾਂ ਨੂੰ ਵੀ ਤੁਹਾਨੂੰ ਪੁਲਿਸ ਬੁਲਾਉਣੇ ਆ, ਤੁਹਾਨੂੰ ਐਂ ਕਰਦੇ ਐਂ ਕਰਦੇ ਆ, ਉਹ ਸੌ ਧਮਕੀਆਂ ਮਾਰੀਆਂ ਗਈਆਂ ਜੀ ਇਹਨਾਂ ਨੂੰ ਉੱਥੇ ਗਿਆ ਨੂੰ ਵੀ।
ਹੂੰ ਉਲਟਾ ਪੁਲਿਸ ਪੁਲਿਸ ਨੇ ਸੁਣਵਾਈ ਨਹੀਂ ਕੀਤੀ ਬਈ।
ਨਹੀਂ, ਕੋਈ ਪੁਲਿਸ ਨੇ ਸੁਣਵਾਈ ਨਹੀਂ ਕੀਤੀ ਜੀ, ਉਲਟਾ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਕੋਈ ਸੁਣਵਾਈ ਨਹੀਂ ਕੀਤੀ ਪੁਲਿਸ ਨੇ।
ਹੂੰ ਮਤਲਬ ਇਹ ਇਹ ਫਿਰ ਸਰਕਾਰਾਂ ਇਹ ਕਹਿ ਦਿੰਦੀਆਂ ਜਾਂ ਪ- ਮਤਲਬ ਭਗਵੰਤ ਸਿੰਘ ਮਾਨ ਵੀ ਕਹਿੰਦੇ ਆ ਜੀ ਇਹ ਤਾਂ ਗੱਲ ਗੱਲ ਤੇ ਧਰਨਾ ਦੇ ਦਿੰਦੇ ਆ, ਗੱਲ ਗੱਲ ਤੇ ਟੈਂਕੀਆਂ ਤੇ ਚੜ੍ਹ ਜਾਂਦੇ ਆ, ਫਿਰ ਉਹ ਕਿਉਂ ਚੜ੍ਹਨਾ ਪੈਂਦਾ, ਕਿਉਂ ਧਰਨੇ ਦੇਣੇ ਪੈਂਦੇ ਆ?
ਸਰ ਜੀ ਮਜਬੂਰ ਹੋਇਆਂ ਨੂੰ ਦੇਣੇ ਪੈਂਦੇ, ਜਦੋਂ ਹੁਣ ਕੋਲੇ ਨਹੀਂ ਕੁਛ ਦੀਂਦਾ, ਕੋਲੇ ਨਹੀਂ ਕੁਛ ਦੀਂਦਾ, ਹੁਣ ਕੱਖ ਵੀ ਨਹੀਂ ਰਹਿ ਗਿਆ ਤੇ ਹੁਣ ਮਜਬੂਰ ਹੋ ਕੇ ਟੈਂਕੀਆਂ ਤੇ ਚੜੂਗਾ, ਹੋਰ ਕੀ ਕਰੂਗਾ?
ਹੂੰ
ਠੀਕ ਆ, ਕੋਈ ਸਰਕਾਰਾਂ ਨਹੀਂ ਸਰ, ਕੋਈ ਸਰਕਾਰਾਂ ਨਹੀਂ, ਕੋਈ ਸਰਕਾਰ ਦੀ ਸੁਣਵਾਈ ਨਹੀਂ, ਕੋਈ ਪੁਲਿਸ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਜਦੋਂ ਕਿਸੇ ਗਰੀਬ ਦੀ ਸੁਣਵਾਈ ਨਹੀਂ ਜੀ ਇੱਥੇ।
ਜਿਹਦੀ ਡੇਢ ਕਿੱਲਾ ਜ਼ਮੀਨ ਆ, ਉਹ ਦੂਜੀ ਜ਼ਮੀਨ ਵੇਚ ਗਈ, ਕਰਜ਼ਾ ਉਹਦੇ ਸਿਰ ਚੜਿਆ ਹੋਊਗਾ ਕਿਤੇ, ਜਿਹੜਾ ਗਾਂਹ ਘਰ ਵੀ ਚਲਾਉਣਾ, ਤੇ ਇਹਨਾਂ ਦਾ ਕੰਮ ਕਿਵੇਂ ਚੱਲੂਗਾ?
ਹਾਂਜੀ, ਉਹ ਤਾਂ ਤਾਂ ਹੀ ਅੱਕ ਕੇ ਮਰਨ ਨੂੰ ਮਜਬੂਰ ਹੋਇਆ ਜੀ। ਕਿਹਦਾ ਜੀ ਕਰਦਾ, ਕਿਹਦਾ ਜੀ ਕਰਦਾ?
ਹੂੰ
ਵੈਨ ਚਲਾ ਕੇ ਆਪਦੇ ਘਰ ਦਾ ਖਰਚਾ ਤੋਰਦਾ ਸੀ, ਉਹਨੂੰ ਆਇਆ ਸੀ ਵੀ ਅੱਜ ਮਿਲ ਜਾਣਗੇ, ਸਵੇਰੇ ਮਿਲ ਜਾਣਗੇ, ਪਰਸੋਂ ਮਿਲ ਜਾਣਗੇ।
ਹੂੰ
ਉਸ ਉਧਰਲੇ ਪਾਸੇ ਤਾਂ ਕੋਈ ਧਿਆਨ ਹੀ ਨਹੀਂ ਜੀ। ਉਹਦੀ ਤਾਂ ਪੁਲਿਸ ਮਦਦ ਕਰਦੀ ਹੈ, ਇਹਨਾਂ ਦਾ ਕੋਈ ਵੀ ਨਹੀਂ ਜੀ।
ਹੂੰ ਇਹਨਾਂ ਦਾ ਕੋਈ
ਹਾਂ, ਇਹਨਾਂ ਦਾ ਕੋਈ ਨਹੀਂ, ਕੋਈ ਸੁਣਵਾਈ ਨਹੀਂ ਜੀ।
ਇਹਦੀ ਇਨਸਾਫ ਮਿਲਣਾ ਚਾਹੀਦਾ ਜੀ। ਇਹ ਬੱਚੇ ਦਾ ਜਿੰਨਾ ਹੋ ਸਕਦਾ, ਜਿੰਨਾ ਬਣਦਾ, ਇਹਦਾ ਹੱਕ ਦਿਵਾਇਆ ਜਾਵੇ। ਪ੍ਰਸ਼ਾਸਨ ਮੂਹਰੇ ਬੇਨਤੀ ਹੈ ਸਰ।
ਜਿਸ ਬਾਈ ਜ਼ਮੀਨ ਵੇਚੀ ਉਹ ਪੰਦਰਾਂ ਲੱਖ ਰੇਟ ਸੀਗਾ, ਅੱਜ ਤੀਹ ਪੈਂਤੀ ਲੱਖ ਰੇਟ ਹੋ ਗਿਆ। ਅੱਜ ਇਹ ਪੰਦਰਾਂ ਲੱਖ ਮੋੜ ਹੀ ਦੇਣਾ, ਬਣਨਾ ਕੌਣ ਨਹੀਂਗਾ, ਚਾਕਣਾ ਨਹੀਂ ਮੁੜਦੀ ਗੀ, ਠੀਕ ਹੈ ਨਾ? ਟਾਂਟਾ ਦੇ ਹੋਏ ਪਏ ਆ ਬਾਈ, ਗੱਲ ਕਹਿਣੀ ਸੌਖੀ ਹੈ।
ਬਾਕੀ
ਜੇ ਠੱਗੀਆਂ ਵੱਜੀਆਂ ਨਾ, ਰਾਤ ਨੂੰ ਨੀਂਦ ਨਹੀਂ ਆਉਂਦੀ ਗੀ। ਐਵੇਂ ਲੋਕ ਸੂਸੜ ਕਰਦੇ ਗੇ, ਮਜਬੂਰੀਆਂ ਕਰਦੇ ਐ। ਸ਼ੌਂਕ ਹੈ ਤੈਨੂੰ ਚੜਨ ਦਾ ਯਾਰ ਇਹ? ਆਹ ਛੋਟੇ ਹਾਲਤ ਵੇਖੋ, ਮੂੰਹ ਵਾਲਾ ਕੀ ਬਣਿਆ ਪਿਆ, ਕੀ ਕਾਮਯਾਬ ਹੋ ਜੂ ਬਾਈ ਯਾਰ? ਹੱਕ ਦੋ ਆਓ ਬਾਈ, ਹੱਕ ਦੋ। ਮੈਂ ਮੁੜ ਕੇ
ਹਾਂਜੀ, ਕਿਹਨੂੰ
ਹਾਰਟ ਦੀ ਪ੍ਰੋਬਲਮ ਆ ਜੀ ਇਸ ਬੱਚੇ ਨੂੰ ਜੀ। ਇਹਦਾ ਘੱਟੋ
ਇਲਾਜ ਚੱਲਿਆ।
ਹਾਰਟ ਦੀ ਪ੍ਰੋਬਲਮ ਹੈ?
ਪਿੰਡ ਨੇ ਪੈਸੇ ਇਕੱਠੇ ਕਰਕੇ ਬਚਾਇਆ ਇਹਨੂੰ, ਪਿੰਡ ਨੇ ਬੱਚ- ਪੈਸੇ ਇਕੱਠੇ ਕਰਕੇ ਬਚਾਇਆ ਬੱਚੇ ਨੂੰ।
ਹਾਂਜੀ, ਅੱਛਾ, ਹਾਰਟ ਦੀ ਪ੍ਰੋਬਲਮ ਆ ਗਈ ਇਹਨੂੰ। ਕਿੰਨੀ ਉਮਰ ਹੈ ਜੀ?
ਹਾਂ, ਅਸੀਂ ਉਮਰ ਤਾਂ ਸਾਡੀ
ਹੈ ਤੇਈ ਸਾਲ ਚ ਹੈ।
ਤੇਈ ਸਾਲ।
ਹਾਂ, ਤੇ ਅਸੀਂ ਨਾਲ ਗਏ ਸੀਗੇ ਉੱਥੇ। ਸਾਨੂੰ ਅਸੀਂ ਜਾਏ- ਗਏ ਇਹਦੇ ਘਰੇ ਧਰਨਾ ਲਾਇਆ ਸੀ ਤੇ ਸਾਨੂੰ ਕਹਿੰਦਾ ਬੈਠੋ ਚਾਹ ਪਾਣੀ ਪਿਉਣੇ ਆ। ਸਰਪੰਚ ਆਉਂਦਾ ਮੁੜ ਕੇ ਤੇ ਉਹਨੇ ਇੱਕ ਇੱਕ ਸੌ ਬਾਰਾਂ ਤੇ ਨੰਬਰ ਤੇ ਫੋਨ ਕਰਕੇ ਸਾਨੂੰ ਪੁਲਿਸ ਮੰਗਾ ਲਈ। ਸਾਡਾ ਸਰਪੰਚ ਨਾਲ ਸੀ ਉੱਥੇ, ਫਿਰ ਥਾਣੇ ਗਏ ਸੀਗੇ।
ਸਾਰੇ ਪੰਜ ਅੰਦਰ ਯਾਰ, ਸਾਰੇ ਪੰਜ।
ਹੂੰ ਕੀ ਕੀ ਲਾ ਕਾਰਨ ਕੀ ਮੰਨਦੇ ਹੋ ਤੁਸੀਂ, ਮਤਲਬ ਕਿਉਂ ਸੁਣਵਾਈ ਨਹੀਂ ਕਰ ਰਿਹਾ ਫਿਰ?
ਸੁਣਵਾਈ ਨਾ ਜੀ, ਅਸੀਂ ਇਹਦੇ ਨਾਲ ਬਹੁਤ ਵਾਰੀ ਜਾ ਕੇ ਆਏ ਆ ਉੱਥੇ, ਉਹਨਾਂ ਦੇ ਘਰੇ ਵੀ ਜਾ ਕੇ ਆਏ ਆਂਗੇ, ਪਰ ਪੁਲਿਸ ਕਹਿ ਦਿੰਦੀ ਆ ਵੀ ਅਸੀਂ ਕਰਾਂਗੇ, ਪਰ ਉਹ ਜਦੋਂ ਬੁਲਾ ਲੈਂਦੇ ਆ ਮੁੜ ਕੇ ਫਿਰ ਟਾਈਮ ਲੈ ਲੈਂਦੇ ਆ, ਮੁੜ ਕੇ ਆਉਂਦੇ ਹੈ ਨਹੀਂ ਗੇ। ਕਹਿੰਦੇ ਇਕਰਾਰ ਕਰ ਲੈਂਦੇ ਆ ਪੈਸੇ ਦੇਣ ਦਾ, ਮੁੜ ਕੇ ਦਿੱਤੇ ਹੈ ਨਹੀਂ ਹਜੇ ਤੱਕਰ। ਮੈਂ ਦੋ ਵਾਰੀ ਆਪ ਐਸਐਸਪੀ ਸਾਹਿਬ ਦੇ ਨਾਲ ਇਹਦੇ ਜਾ ਕੇ ਦਰਖਾਸਤ ਦੇ ਕੇ ਆਂਦੀ ਹੈਗੀ ਤੇ ਹਜੇ ਤੱਕਰ ਕੋਈ ਸੁਣਵਾਈ ਨਹੀਂ ਹੋਈਗੀ। ਅਸੀਂ ਕਿਹਾ ਵੀ ਪਰਚਾ ਦਰਜ ਕਰਕੇ ਉਹਨਾਂ ਨੂੰ ਚੱਕ ਕੇ ਘੱਟੋ ਘੱਟ ਅਰੈਸਟ ਤਾਂ ਕੀਤਾ ਜਾਵੇ, ਉਹ ਫੇਰ ਹੀ ਇਹਨਾਂ ਨੂੰ ਕੋਈ ਇਹਨਾਂ ਦੀਆਂ ਅੱਖਾਂ ਠੰਡੀਆਂ ਹੋਣਗੀਆਂ, ਵੀ ਜਿਹੜੇ ਹਿਸਾਬ ਨਾਲ ਇਹ ਵਿਚਾਰੇ ਹੁਣ ਦਰ ਦਰ ਭਟਕਦੇ ਫਿਰਦੇ ਹੈਗੇ, ਤੇ ਜੇ ਇਹ ਇਹਨਾਂ ਨੂੰ ਕੋਈ ਆ- ਆਪਦੇ ਮਨ ਨੂੰ ਤਾਂ ਇਹਨਾਂ ਦੀ ਸ਼ਾਂਤੀ ਮਿਲੂ ਜੇ ਉਹਨਾਂ ਤੇ ਕੋਈ ਕਾਰਵਾਈ ਹੋਵੇ, ਤਾਂ ਉਹ ਵੀ ਨਹੀਂ ਪ੍ਰਸ਼ਾਸਨ ਕਰ ਰਿਹਾ।
ਉਹ ਵੀ ਨਹੀਂ ਕਰ ਰਿਹਾ।
ਹਾਂ,
ਮਤਲਬ ਇੱਕ ਇੱਕ ਗੱਲ ਦਾ ਸਵਾਲ ਹੈ ਵੀ ਪ੍ਰਸ਼ਾਸਨ ਫਿਰ ਕਾਰਵਾਈ ਕਰ ਕਿਉਂ ਨਹੀਂ ਰਿਹਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਧਮਕੀ ਵੀ ਦੇ ਰਹੇ ਜੀ ਇਹਨਾਂ ਨੂੰ, ਕਹਿੰਦੇ ਤੁਹਾਨੂੰ ਮਾਰ ਦੇਊਂਗਾ ਇਹ ਮੁੰਡੇ ਨੂੰ ਕਹਿੰਦੇ।
ਹਾਂ, ਅੱਠ ਮਹੀਨੇ ਹੋ ਗਏ ਜੀ ਅੱਜ, ਅੱਠ ਮਹੀਨਿਆਂ ਤੋਂ ਅੱਕ ਕੇ ਬੰਦਾ ਚੜਿਆ। ਅੱਠ ਮਹੀਨੇ ਹੋ ਗਏ ਪ੍ਰਸ਼ਾਸਨ ਕੋਲੇ ਲਗਾਤਾਰ ਤੁਰੇ ਫਿਰਦਿਆਂ ਨੂੰ, ਧਰਨੇ ਲਾਉਂਦਿਆਂ ਨੂੰ, ਕਿਤੇ ਕਿਸੇ ਨੂੰ ਲੈ ਕੇ ਜਾਂਦਿਆਂ ਨੂੰ, ਕਿਤੇ ਐਸਐਸਪੀ ਦਫ਼ਤਰ, ਕਿਤੇ ਜੈਤੋ ਥਾਣੇ ਦੇ ਵਿੱਚ। ਅੱਠ ਮਹੀਨਿਆਂ ਤੋਂ ਬਾਅਦ ਅੱਜ ਬੰਦਾ ਪ੍ਰਸ਼- ਉਹ ਟੈਂਕੀ ਤੇ ਚੜਿਆ ਅੱਕ ਕੇ। ਜੇ ਹੱਲ ਹੁੰਦਾ ਹੁੰਦਾ ਤਾਂ ਉਹ ਨਾ ਚੜਦਾ ਟੈਂਕੀ ਦੇ ਉੱਤੇ, ਉਹਨੂੰ ਲੋੜ ਹੀ ਨਾ ਪੈਂਦੀ।
ਇਹ ਲੋਕ ਸ਼ਾਬਾਸ਼ ਜਿਹੜੇ ਬਾਈ, ਲੋਕ ਲੋਕ ਲੋਕਾਂ ਦੀ ਸ਼ਾਬਾਸ਼ ਹੈ, ਇਹ ਲੋਕ ਨਾਲ ਜਾ ਵੜਦੇ ਹੈ।
ਹੱਲ ਹੋਇਆ ਨਹੀਂ ਤਾਂ ਤਾਂ ਹੀ ਚੜਿਆ। ਹਾਂ ਹਾਂ।
ਟਾਈਮ ਹੈਗਾ ਕਿਸੇ ਕੋਲ ਬਾਈ ਦੋ ਮਿੰਟ ਦੇ? ਲੋਕ ਜਾਂਦੇ ਆ, ਹਮਦਰਦ ਤੁਰ ਜਾਂਦੇ ਆ, ਵਕਤ ਪਿਆ ਇਹਨਾਂ ਤੇ। ਬਾਕੀ ਪਿੰਡ ਦੇ ਭਰਾ ਨੂੰ ਬੇਨਤੀ ਹੈ ਵੀ ਵੱਧ ਤੋਂ ਸਾਥ ਦਿਓ, ਇੱਕ ਢੱਕ ਹੱਡੀ ਕਿਸੇ ਨਾਲ ਵੱਜ ਸਕਦੀ ਹੈ, ਮਜ਼ਾਕ ਨਾ ਉਡਾਓ ਕਿਸੇ ਦਾ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਥ ਦਿਓ ਵੱਧ ਤੋਂ ਵੱਧ ਬਾਈ ਦਾ।
ਹੂੰ, ਬਿਲਕੁਲ, ਇਹ ਤਾਂ ਕਿਤੇ ਜੀ।
ਹੁਣ ਜਿੱਦੇ ਐਸਐਸਪੀ ਦੇ।
ਅਸੀਂ ਅ, ਸਰਪੰਚ ਸਾਹਿਬ, ਅਸੀਂ ਯੂਨੀਅਨ ਦੇ ਤੌਰ ਤੇ ਅਸੀਂ ਉਹਦੇ ਬਾਰ ਮੂਹਰੇ, ਭੁੱਲਰ ਪਿੰਡ ਆ ਉਹਦਾ, ਸੁਖਪ੍ਰੀਤ ਸਿੰਘ ਉਹਦਾ ਨਾਂ ਹੈ ਜੀ ਏਜੰਟ ਦਾ, ਉਹ ਇਹਦਾ ਰਿਸ਼ਤੇਦਾਰ ਵੀ ਹੈ ਜੀ।
ਹਾਂ, ਹੂੰ
ਅਸੀਂ ਉਹਦੇ ਨਾਲ ਬਾਹਰ 'ਚ ਧਰਨਾ ਲਾਇਆ ਸੀਗਾ। ਉਹਨਾਂ ਨੇ ਇੱਕ ਸੌ ਬਾਰਾਂ ਉੱਤੇ ਫੋਨ ਕਰਕੇ ਸਾਨੂੰ ਚੁਕਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਐਸਐਚਓ ਸਾਹਿਬ ਸਾਡੇ ਕੋਲ ਗਏ, ਮੈਂ ਮੂਹਰੇ ਹੋਇਆ, ਮੈਂ ਕਿਹਾ ਦੱਸੋ ਜੀ। ਆਖੇ ਤੁਸੀਂ ਇੱਥੇ ਬਾਰ ਮੂਹਰੇ ਧਰਨਾ ਲਾ ਨਹੀਂ ਸਕਦੇ। ਮੈਂ ਕਿਹਾ ਕਿਉਂ ਨਹੀਂ ਲਾ ਸਕਦੇ ਜੀ? ਸਾਡਾ ਪੱਚੀ ਲੱਖ ਰੁਪਈਆ ਲੈਣਾ ਬੱਚੇ ਨੇ ਤੇ ਦਿੰਦਾ ਨਹੀਂ, ਅਸੀਂ ਪੈਸੇ ਲੈਣ ਆਏ ਹਾਂ, ਸਾਨੂੰ ਸ਼ੌਂਕ ਆ ਧਰਨਾ ਲਾਉਣ ਦਾ।
ਅਸੀਂ ਤਾਂ ਧਰਨਾ ਲਾਇਆ ਸੀ, ਪੈਸੇ ਲੈਣੇ ਆ। ਜਦੋਂ ਉਹਨਾਂ ਨੇ ਫੋਨ ਕੀਤੀ, ਸਾਡੇ ਨਾਲ ਗੱਲ ਕਰਾਈ ਡੀਐਸਪੀ ਦੀ, ਆ ਸਰਪੰਚ ਸਾਹਿਬ ਵੀ ਨਾਲ ਸੀਗੇ। ਸਾਨੂੰ ਡੀਐਸਪੀ ਸਾਹਿਬ ਨੇ ਮੁਕਤਸਰ ਸੱਦਿਆ, ਅਸੀਂ ਮੁਕਤਸਰ ਗਏ। ਡੀਐਸਪੀ ਨੇ ਸਾਡੀ ਵਧੀਆ ਗੱਲ ਸੁਣੀ, ਉਹਨੇ ਉਹ ਬ- ਪਿਓ ਪੁੱਤਾਂ ਨੂੰ ਦੋਨੋਂ ਚੱਕ ਕੇ ਅੰਦਰ ਕਰਤਾ ਸਾਡੇ ਸਾਹਮਣੇ, ਆਂਦਾ ਇਹਨਾਂ ਨੂੰ ਅੰਦਰ ਕਰੋ, ਇਹ ਠੱਗੀਆਂ ਮਾਰਦੇ ਆ। ਉਹ ਦੂਜੇ ਦਿਨ ਉਹਨਾਂ ਨੇ ਜ਼ਮਾਨਤ ਕਰਾ ਲਈ। ਉਸ ਤੋਂ ਬਾਅਦ ਇਹ- ਇਹਦੇ ਨਾਲ ਅਸੀਂ ਜਾਂਦੇ ਰਹੇ, ਐਸਐਸਪੀ ਦਫ਼ਤਰ ਵੀ ਗਏ ਆ, ਡੀਐਸਪੀ ਦਫ਼ਤਰ ਵੀ ਗਏ ਆ, ਕੋਈ ਸੁਣਵਾਈ ਨਹੀਂ ਹੋ ਰਹੀ।
ਕਾਹਤੋਂ ਲੱਗਦਾ ਕਿਉਂ ਸੁਣਵਾਈ ਨਹੀਂ ਕਰਦਾ ਸਿਸਟਮ?
ਕੀ ਕੀ ਪਤਾ ਜੀ, ਜਦੋਂ ਹੈ ਹੀ ਕਾਨੂੰਨ ਹੀ ਹੈ ਨਹੀਂ ਕੋਈ ਜੀ, ਮਾੜੇ ਬੰਦੇ ਵਾਸਤੇ ਕਾਨੂੰਨ ਹੀ ਤੱਕ ਨਹੀਂ।
ਉਹ ਬੀਜੇਪੀ ਨਾਲ ਉਹਦੇ ਸੰਬੰਧ ਆ, ਦੱਸ ਜੀ, ਬੀਜੇਪੀ ਨਾਲ ਸੰਬੰਧ ਆ ਉਹਦੇ, ਬੀਜੇਪੀ ਦਾ ਬੰਦਾ ਤਾਂ ਕੋਈ ਕਾਰਵਾਈ ਨਹੀਂ ਹੁੰਦੀ।
ਬੀਜੇਪੀ ਦਾ ਬੰਦਾ ਹੀ ਉਹ, ਬੀਜੇਪੀ ਦੀ ਉਹਨੂੰ ਪੂਰੀ ਸ਼ਾਇ। ਉਹਦੀ ਗੱਡੀ ਤੇ ਨੰਬਰ ਪਲੇਟ ਐਂਟੀ ਕਰਪਸ਼ਨ ਪਤਾ ਨਹੀਂ ਕੀ ਲਿਖਿਆ ਵਾ ਉਹਦਾ, ਐਂਟੀ ਕਰਪਸ਼ਨ ਦਾ ਲਾਇਆ ਵਾ ਉਹਦਾ ਬੀਜੇਪੀ ਦਾ।
ਉਹ ਬੀਜੇਪੀ ਨਾਲ ਸੰਬੰਧ ਆ ਉਹਦੇ ਜੀ। ਹਾਂ
ਹੈ ਜੀ, ਵੀ ਉਹਦੇ ਨਾਲ ਲਿੰਕ ਹੈ
ਰਾਣਾ ਸੋਢੀ ਦਾ ਨਾਂ ਲੈਂਦਾ ਜੀ। ਹਾਂਜੀ,
ਹਾਂਜੀ, ਰਾਣਾ ਸੋਢੀ ਦਾ ਨਾਮ ਲਿਆ, ਸਾਡੇ ਕੋਲ ਵੀ ਉਹਨੇ ਰਾਣਾ ਸੋਢੀ ਦਾ ਨਾਮ ਲਿਆ ਜੀ।
ਉਹਨਾਂ ਨੇ ਪਲੇਟ ਲਵਾ ਕੇ ਦਿੱਤੀ ਹੈ ਗੱਡੀ ਤੇ ਤੇ
ਫਿਰ ਇਹਦਾ ਮਤਲਬ ਨਾਲੇ ਨਹੀਂ, ਇਹ ਤਾਂ ਸਰਕਾਰ ਹੈ Punjab ਦੇ ਵਿੱਚ ਭਗਵੰਤ ਮਾਨ ਦੀ, ਉਹ ਤਾਂ ਕਹਿੰਦੇ ਸਰਕਾਰ ਜਿਹੜੀ ਲੋਕਾਂ ਦੀਆਂ ਸਮੱਸਿਆਵਾਂ ਆਉਣੇ ਨਹੀਂ, ਜਿਹੜੀ ਸਰਕਾਰ ਹੈ ਸੱਥਾਂ 'ਚ ਚੱਲੂਗੀ, ਅਫਸਰ ਸੱਥਾਂ 'ਚ ਆਉਣਗੇ। ਤੁਹਾਡੀ ਗੱਲ ਸੁਣਨ ਕੋਈ ਸੱਥ 'ਚ ਆਇਆ?
ਕੋਈ ਨਹੀਂ ਆਇਆ ਸਰ, ਕੋਈ ਨਹੀਂ ਆਇਆ। ਇਹ ਤਾਂ ਮਜਬੂਰ ਕਰਤਾ ਸਰ, ਕੋਈ ਨਹੀਂ ਆਇਆ। ਕਿਹਨੇ ਸੁਣਨੀ ਸੀ ਗੱਲ? ਵਿਚਾਰਾ ਹਰ ਰੋਜ਼ ਟਰਾਲੀਆਂ ਭਰ ਕੇ ਲੈ ਜਾਂਦਾ ਸੀ ਉੱਥੇ, ਉੱਥੇ ਲੈ ਗਿਆ, ਡ- ਡ- ਪੁਲਿਸ ਕੋਲੇ ਲੈ ਗਿਆ, ਕੋਈ ਪੁਲਿਸ ਨੇ ਗੱਲ ਨਹੀਂ ਸੁਣੀ, ਕੋਈ ਉਹਨਾਂ ਨੇ ਨਹੀਂ ਸੁਣੀ ਸਰ, ਕੋਈ ਗੱਲ ਨਹੀਂ ਸੁਣੀ ਕਿਸੇ ਨੇ।
ਜਦੋਂ ਮਤਲਬ ਜ਼ਮੀਨ ਵੀ ਚਲੀ ਗਈ, ਪੈਸਾ ਵੀ ਚਲਿਆ ਗਿਆ, ਬੰਦੇ ਤਾਂ ਮੂਹਰੇ ਵੈਸੇ ਹੀ ਜਿਵੇਂ ਮੁੰਡਾ ਬਿਮਾਰ ਹੈ, ਹਨੇਰਾ ਹੀ ਆ ਜਾਂਦਾ ਅੱਖਾਂ ਮੂਹਰੇ।
ਆਇਆ ਪਿਆ ਸਰ, ਆਇਆ ਪਿਆ ਸਰ। ਜੇ ਕੁਛ ਨਹੀਂ ਦਿੰਦਾ ਤਾਂ ਤਾਂ ਹੀ ਕਰਕੇ ਐਡਾ ਕਦਮ ਚੱਕਿਆ ਸਰ, ਤਾਂ ਹੀ ਕਰਕੇ ਐਡਾ ਕਦਮ ਚੱਕਿਆ। ਜੇ ਮਜਬੂਰ ਹੋ ਕੇ ਚੱਕਿਆ, ਕਿਸੇ ਦਾ ਜੀ ਨਹੀਂ ਕਰਦਾਗਾ। ਹਾਂ, ਕਿਸੇ ਦਾ ਜੀ ਨਹੀਂ ਕਰਦਾ। ਬੇਟੀ ਆ ਸਾਡੀ, ਇਹ ਵੀ ਮੇਰੀ ਨੂੰਹ ਆ, ਇਹ ਵੀ ਵਿਚਾਰੀ, ਇਹਨੂੰ ਬਲੱਡ ਦੀ ਪ੍ਰੋਬਲਮ ਆ। ਹੁਣ ਜਿਉਂ ਜੁੱਦਿਆਂ ਦੇ ਪੈਸੇ ਲੈ ਕੇ ਗੋਦਿਆਂ ਦੀ ਤਾਂ ਜ਼ਿਆਦਾ ਹੋਊਗੀ। ਤਿੰਨੇ ਜੀ ਆ, ਤਿੰਨੇ ਬਜ਼ੁਰਗ ਤੇ ਆ ਸਰ।
ਤੇ ਪਿੰਡ ਨੇ ਇਲਾਜ ਕਰਾਇਆ ਜੀ ਇਹਦਾ ਪੈਸੇ ਇਕੱਠੇ ਕਰਕੇ, ਹਾਂ ਅਟੈਕ ਦੀ ਪ੍ਰੋਬਲਮ ਆ ਗਈ ਸੀਗੀ, ਪਿੰਡ ਨੇ ਪੰਜ ਛੇ ਲੱਖ ਰੁਪਈਆ ਇਕੱਠਾ ਕਰਕੇ ਇਹਨਾਂ ਨੇ ਤਾਂ ਪੈਸੇ ਦੇ ਦਿੱਤੇ ਜ਼ਮੀਨ ਵੇਚ ਕੇ। ਜਿਹੜਾ ਉਦੋਂ ਤੇਰਾਂ ਚੌਦਾਂ ਲੱਖ ਦਾ ਭਾਅ ਸੀ, ਅੱਜ ਤੀਹ ਲੱਖ ਦਾ ਭਾਅ ਹੈ। ਇਹ ਦੋ ਸਾਲ ਦੀ ਗੱਲ ਹੈ ਜਦੋਂ ਪੈਸੇ ਦਿੱਤੇ ਇਹਨਾਂ ਨੇ, ਤੇ ਉਦੋਂ ਤੇਰਾਂ ਚੌਦਾਂ ਲੱਖ ਦਾ ਭਾਅ ਸੀਗਾ, ਅੱਜ ਤੀਹ ਲੱਖ ਦਾ ਭਾਅ ਕਿੱਲੇ ਦਾ।
ਬਿਲਕੁਲ ਦੁੱਗਣਾ ਹੋ
ਉਦੋਂ ਇਹਨਾਂ ਨੇ ਪੈਸੇ ਦੇਤੇ, ਇਹਨੂੰ ਅਟੈਕ ਦੀ ਪ੍ਰੋਬਲਮ ਆ ਗਈ, ਸਾਰੇ ਪਿੰਡ ਨੇ ਪੰਜ ਛੇ ਲੱਖ ਰੁਪਈਆ ਪੈਸਾ ਇਕੱਠਾ ਕਰਕੇ ਤਾਂ ਇਲਾਜ ਕਰਾਇਆ ਪਿੰਡ ਨੇ ਸਾਰੇ ਇਕੱਠਾ ਕਰਕੇ। ਸਾਰਾ ਪਿੰਡ ਜਾਂਦਾ ਵੀ ਇਹਦੇ ਨਾਲ, ਪਰ ਕੋਈ ਸੁਣਵਾਈ ਨਹੀਂ ਹੁੰਦੀ ਜੀ। ਸੁਣਵਾਈ ਤਾਂ ਹੋਵੇ ਜੀ।
ਹੁਣ ਵੈਨ ਤੇ ਲੱਗਿਆ ਜੀ ਵਿਚਾਰਾ, ਡੇਢ ਸੌ ਰੁਪਏ ਮਸਾਂ ਦਿੰਦਾ ਨੂੰ ਮੈਂ ਕਿਹਾ ਬੰਦਾ ਚਲਾਉਣ ਵਾਲਾ ਜਿਹਨੇ, ਕਿਉਂਕਿ ਮੁੰਡੇ ਵਾਧੂ ਚਲਾਉਣ ਵਾਲੇ ਵੈਨਾਂ, ਉਹਦੇ ਨਾਲ ਵੇਖੋ ਪੰਜਾਹ ਰੁਪਏ ਚਾਹ ਪਾਣੀ ਪੀ ਲੈਂਦਾ ਕੋਟਕਪੂਰੇ ਤੇ ਸੌ ਰੁਪਏ ਨਹੀਂ ਬਚਦਾ ਨੂੰ ਦੱਸੋ, ਤੇ ਉਹ ਖਾਣਗੇ ਕਿੱਥੋਂ ਜੀ ਇਹ?
ਵੈਨ ਤੇ ਲੱਗਿਆ ਜੀ,
ਕੋਈ ਸੁਣਵਾਈ ਤਾਂ ਹੋਵੇ ਨਾ, ਕੋਈ ਪਰਚਾ ਤਾਂ ਹੋਵੇ, ਪੈਸੇ ਤਾਂ ਅਦਾਲਤ ਨੇ ਕੋਈ ਕਦੋਂ ਮਿਲਣ ਵੱਖਰੇ, ਕੋਈ ਸੁਣਵਾਈ ਤਾਂ ਹੋਵੇ ਜੀ, ਕੋਈ ਨਾ ਕੋਈ ਖੜਕਾ ਤਾਂ ਸੁਣੇ, ਕੋਈ ਖੜਕਾ ਨਹੀਂ ਸਰ ਮਰਨ ਤੋਂ ਬਿਨਾਂ ਕੋਈ ਮੇਰੇ ਸਾਜਨ ਕੋਈ ਦਿੰਦਾ ਨਹੀਂ।
ਗੱਲ ਤਾਂ
ਕੇਸ ਲਾਇਆ ਜੀ, ਹੁਣ ਕੇਸ ਲਾਇਆ ਸੀ, ਅਸੀਂ ਤਰੀਕ ਤੇ ਗਏ ਸੀ ਨਾਲ ਜੀ। ਉਹ ਬੰਦਾ ਆਉਂਦਾ ਟੌਰ ਨਾਲ ਆਉਂਦਾ, ਜਿਵੇਂ ਵੀਆਈਪੀ ਬੰਦੇ ਆਉਂਦੇ ਆ, ਕੁਛ ਨਹੀਂ ਉਹਨੂੰ ਨਾ ਪੁਲਿਸ ਵਾਲਾ ਕੋਈ ਕਹਿੰਦਾ, ਨਾ ਕੋਈ ਜੱਜ ਕਹਿੰਦਾ ਕੁਛ ਨਹੀਂ, ਤਰੀਕ ਤੋਂ ਆ ਕੇ ਮੁੜ ਜਾਂਦਾ ਜੀ। ਇਹ ਵਿਚਾਰਾ ਉੱਥੇ ਸਵੇਰ ਦਸ ਵਜੇ ਜਾਂਦਾ, ਨਾਲ ਬੰਦੇ ਜਾਂਦੇ, ਸ਼ਾਮ ਨੂੰ ਸੱਤ ਵਜੇ ਆਉਂਦਾ ਜੀ ਘਰੇ। ਘਰੇ ਆ ਕੇ ਆਟਾ ਪਾਣੀ ਵੀ ਚਾਹੀਦਾ ਜੀ, ਦਿਹਾੜੀ ਆਪਦੀ ਮਾਰਦਾ। ਉਹ ਬੰਦਾ ਆਉਂਦਾ ਗੱਡੀ ਤੇ ਆਉਂਦਾ, ਸਕਾਰਪੀਓ ਗੱਡੀ ਤੇ ਆਉਂਦਾ, ਦਸ ਮਿੰਟ ਆ ਕੇ ਤਰੀਕ ਤੋਂ ਹੋ ਕੇ ਮੁੜ ਜਾਂਦਾ ਜੀ। ਕੋਈ ਸੁਣਵਾਈ ਨਹੀਂ ਇਹਦੀ ਸੁਣਵਾਈ ਮਨਿੰਦਰ ਜੀ।
ਅੱਜ ਤਾਂ ਮਿਹਨਤ ਵੀ ਕੱਢੀ ਵੀ ਤੂੰ ਥੱਲੇ ਆ ਜਾ, ਕੁਛ ਕਰ ਵੀ ਤਾਂ ਤੈਨੂੰ ਘਰਾਂ ਮਿਲ ਕੇ ਤੈਨੂੰ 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 ਭੁੱਖਾ ਨਹੀਂ ਮਰਨ ਦੇ।
ਤੁਹਾਡੇ ਮੂਹਰੇ ਇਹੀ ਹੈ ਵੀ
ਫਿਰ ਕੀ ਕਰੋ? ਕਹਿੰਦਾ ਮੇਰੇ ਪੱਲੇ ਕੁਛ ਨਹੀਂ, ਮੈਂ ਤਾਂ ਕੀ ਕਰੀ ਸਕੇ, ਤੂੰ ਨਾ ਨਾ ਹੀ ਕੰਮ ਕਰੋ, ਥੱਲੇ ਆ ਜਾਓ ਵੀ ਬਾਜਾ ਜਿਵੇਂ ਤੇਰਾ ਸੂਤ ਹੁੰਦਾ ਵੀ ਬੰਦਾ ਮਰਿਆ ਕਿਤੇ ਮੁੜਦਾ ਮੁੜ ਕੇ ਜੀ।
ਨਹੀਂ ਸੁਣਵਾਈ ਹੋਣੀ ਚਾਹੀਦੀ ਹੈ ਜੀ ਹਰ।
ਹਾਂਜੀ,
ਪਿੰਡ ਲਾਹਣ ਤਾਂ ਬੰਦਾ ਮਰ ਜੇ ਟੈਂਕੀ ਚੜ ਕੇ, ਪ੍ਰਸ਼ਾਸਨ ਸਰ ਪਿੰਡ ਨੂੰ ਲਾਹਣਤ ਹੈ। ਅੱਜ ਤਾਂ ਮੈਂ ਤੁਹਾਡੇ ਥੱਲੇ ਆਇਆ ਵੀ ਤੇਰਾ ਹੀ ਜਿੰਨਾ ਹੱਲ ਕੱਢ ਹੱਲ ਕੱਢਣਾ ਕੋਈ ਨਾ ਕੋਈ, ਪਰ ਜੋ ਕਰੇ ਕੀ ਵਿਚਾਰਾ ਉਹ ਥੱਲੇ ਉਤਰਨ ਜੀ ਨਹੀਂ ਕਰਦਾਗਾ। ਪਰ ਹੱਲ ਕੱਢਣਾ ਪਊ ਗੌਰਮੈਂਟ ਨੂੰ ਇਹਨਾਂ ਚੀਜ਼ਾਂ ਦਾ। ਇਕੱਲੇ ਦਾ ਨਹੀਂ ਕੇਸ ਇਹ, ਬੜੇ ਲੰਮੇ ਕੇਸ ਹੈ, ਬਥੇਰੇ ਕੇਸ ਹੈ।
ਹੋਰ ਵੀ ਹੋ ਸਕਦੀ ਹੈ ਸਰ, ਅੱਜ ਇਹਨਾਂ ਨਾਲ ਸਵੇਰੇ ਉਸੇ ਨਾਲ ਹੋਰ ਵੀ ਹੋ ਸਕਦਾ ਐਡਾ ਧੱਕਾ ਜਿੰਨਾ ਇਹਨਾਂ ਨਾਲ ਹੋਇਆ।
ਉਹ ਗੱਡੀ ਕਹਿੰਦਾ ਸੀ ਗੱਡੀ ਵੇਚ ਕੇ ਪੈਸੇ ਦੇਊਂਗਾ, ਗੱਡੀ ਵੀ ਨਹੀਂ, ਗੱਡੀ ਕਹਿੰਦਾ ਵੇਚ ਕੇ ਦੇ ਦੂੰਗਾ ਪੈਸੇ, ਗੱਡੀ ਵੀ ਨਹੀਂ ਦਿੰਦਾ ਜੀ ਉਹ। ਉਹ ਬਠਿੰਡੇ ਬੀਜੇਪੀ ਦੇ ਕਿਸੇ ਬੰਦੇ ਕੋਲੇ ਹੈ ਜੀ ਗੱਡੀ, ਸਾਨੂੰ ਨਿਆਂ ਹੀ ਨਹੀਂ ਦਿੰਦਾ।
ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਬਹੁਤ ਪਿੰਡ ਨੇ ਬਹੁਤ ਸਾਥ ਦਿੱਤਾ, ਪਰ ਇਹਨੇ ਹੁਣ ਅੱਕ ਕੇ ਅੱਜ ਇਹਨੇ ਮਜਬੂਰ ਹੋ ਕੇ ਕਦਮ ਚੁੱਕਿਆ ਜੀ। ਸੁਬਾਹ ਇਹ ਜਾਂਦਾ ਤਾਂ ਵੈਨ ਤੇ ਸੀਗਾ ਜੀ, ਤੇ ਅੱਕ ਕੇ ਇਹ ਬੋਤਲ ਹੁਣ ਪੈਟਰੋਲ ਦੀ ਲੈ ਕੇ ਗਿਆ। ਹੋ ਸਕਦਾ ਗਲਤ ਕੰਮ ਕਰ ਲਏ, ਪਰ ਅਸੀਂ ਤਾਂ ਉਹਦੀਆਂ ਮਿੰਨਤਾਂ ਕਰੀ ਜਾਂਦੇ ਵੀ ਨਹੀਂ ਤੂੰ ਇਹ ਗਲਤ ਕੰਮ ਨਹੀਂ ਕਰਨਾਗਾ। ਹਾਂ ਵੀ ਤੂੰ ਆ ਜਾ ਥੱਲੇ, ਕੋਈ ਨਹੀਂ ਪਿੰਡ ਤੇਰਾ ਸਾਥ ਦੇਊਗਾ। ਪਿੰਡ ਬਹੁਤ ਸਾਥ ਦੇ ਜਾਂਦਾ, ਪਰ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਜੀ।
ਪ੍ਰਸ਼ਾਸਨ ਸਾਥ ਨਹੀਂ,
ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਜੀ, ਜਮਾਂ ਇੱਕ ਪਰਸੈਂਟ ਵੀ ਸਾਥ ਨਹੀਂ
ਪ੍ਰਸ਼ਾਸਨ ਨੇ ਪ੍ਰਸ਼ਾਸਨ ਐ ਸ਼ਰਮ ਕਿਉਂ ਲਾਹ ਦਿੰਦਾ ਵੀ ਜਦੋਂ ਬੰਦਾ ਪੀੜਤ ਆ, ਉਹਦੇ ਕੋਲੇ ਸਬੂਤ ਹੈ, ਕਹਿੰਦੇ ਸਟੇਟਮੈਂਟ ਹੈਗੀਆਂ, ਰਿਕਾਰਡ ਹੈ, ਫਿਰ ਕਿਉਂ ਇਹ ਸ਼ਰਮ ਲਾਹ ਦਿੰਦਾ?
ਹੈਗੀਆਂ। ਹਾਂਜੀ, ਸ਼ਰਮ ਲਾਈ ਵੀ ਸਟੇਟਮੈਂਟਾਂ ਦਿੱਤੀਆਂ ਜੀ, ਸਾਰੀ ਸਟੇਟਮੈਂਟ ਜਿਹੜਾ ਐਗਰੀਮੈਂਟ ਜਿਹੜਾ ਹੋਇਆ ਸਾਰਾ ਕੁਝ ਇਹਨਾਂ ਕੋਲ ਸਬੂਤ ਹੈ, ਠੋਸ ਸਬੂਤ ਹੈ, ਠੋਸ ਸਬੂਤ ਦਿੱਤੇ ਵੀ ਹੈ, ਪਰ ਪ੍ਰਸ਼ਾਸਨ ਕੁੰਭ ਦੀ ਨਹੀਂ ਸੁੱਤਾ ਪਿਆ। ਪਤਾ ਨਹੀਂ ਇਹਨਾਂ ਨੂੰ ਕਾਹਦੀ ਕਾਣ ਆ, ਕਦੇ ਉਹ ਲੀਡਰ ਹੈ ਬੀਜੇਪੀ ਦਾ ਲੀਡਰ ਆ ਉਹਦੀ ਕਾਣ ਆ, ਦਬਕਾ ਮਾਰਦੇ ਕੀ ਕਰਦੇ ਆ। ਇਹਦੀ ਇੱਕ ਪਰਸੈਂਟ ਦੀ ਸੁਣਵਾ, ਸੌ ਚੋਂ ਇੱਕ ਪਰਸੈਂਟ ਸੁਣਵਾਈ ਨਹੀਂ ਹੁੰਦੀ ਜੀ।
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਇਹਨੂੰ ਅਸੀਂ ਉਹਨਾਂ ਤੇ ਪੂਰਾ ਉਹਨਾਂ ਦੇ ਅੰਦਰ ਕੀਤਾ ਜਾਵੇ ਸਾਰੇ ਪਰਿਵਾਰ ਨੂੰ ਉਹਨਾਂ ਦੇ।
ਪਰਚਾ ਦਰਜ ਕੀਤਾ ਜਾਵੇ ਚਾਰ ਹਾਂ ਚਾਰ ਸੌ ਵੀਹ ਦਾ।
ਉਹਨਾਂ ਨੇ ਰਲ ਇਹੀ ਮਿੰਨਤ ਤਰਲਾ ਕਰਦੇ ਆ ਵੀ ਚਲੋ ਥੱਲੇ ਆ ਜਾਓ, ਉਦੋਂ ਬਾਅਦ ਤੁਹਾਡੀ ਸੁਣਵਾਈ ਪ੍ਰਸ਼ਾਸਨ ਇਹਨਾਂ ਦੀ ਕਰੇ, ਪਰਚਾ ਦਰਜ ਕਰੇ, ਇਹਨਾਂ ਨੂੰ ਅਸੀਂ ਤਾਰ ਲਾਂਗੇ ਮਿੰਨਤ ਤਰਲਾ ਕਰਕੇ।
ਬਾਕੀ ਤੁਸੀਂ ਕਰ ਲਓ।
ਹਾਂ,
ਪਿੰਡ ਇਹਦੇ ਨਾਲ ਖੜਾ ਜੀ, ਸਾਰਾ ਸਾਰਾ ਪਿੰਡ ਇਹਦੇ ਨਾਲ ਖੜਾ ਹੈ ਇਸ ਮੁੰਡੇ ਦੇ।
ਬਾਕੀ ਤੁਹਾਡੀ
ਪਰ ਅਸੀਂ ਮਿੰਨਤ ਆ, ਸਾਡੀ ਬੇਨਤੀ ਇਹੀ ਆ ਵੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਜੀ। ਇਹਦਾ ਪ੍ਰਸ਼ਾਸਨ ਨੂੰ ਅਸੀਂ ਆਨੇ ਆ।